ਮੈਂ ਫਿਰ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ। ਮੇਰਾ ਵਿਧਾਨ ਸਭਾ ਹਲਕਾ ਭੋਆ ਦੇ ਉਹ ਲੋਕ ਜਿਨ੍ਹਾਂ ਨੇ ਮੈਨੂੰ ਬਹੁਤ ਵੱਡਾ ਮਾਣ ਸਤਿਕਾਰ ਤੇ ਇੱਕ ਮੈਂਡੇਟ ਦੇ ਕੇ ਇੱਥੋਂ ਦਾ ਵਿਧਾਇਕ ਚੁਣਿਆ, ਔਰ ਮੈਂ ਅੱਜ ਫਿਰ ਦੁਬਾਰਾ ਆਪਣੇ ਹਲਕੇ ਦੇ ਦੋ ਪਿੰਡਾਂ 'ਚ, ਪਿੰਡ ਮਾਜਰਾ ਔਰ ਪਿੰਡ ਬਕਨੌਰ ਦੇ ਵਿੱਚ ਅੱਜ ਲੱਖਾਂ ਰੁਪਈਆਂ ਦੀ ਲਾਗਤ ਨਾਲ ਤਿਆਰ ਹੋਈਆਂ ਵਾਟਰ ਸਪਲਾਈਆਂ ਦਾ ਉਦਘਾਟਨ ਕੀਤਾ। ਸੋ ਜਿਸ ਤਰ੍ਹਾਂ ਪਿੰਡ ਬਕਨੌਰ ਦੇ ਅੰਦਰ ਬਵੰਜਾ ਲੱਖ ਰੁਪਏ ਦੀ ਲਾਗਤ ਦੇ ਨਾਲ ਅੱਜ ਜਿਹੜਾ ਉਹ ਵਾਟਰ ਸਪਲਾਈ ਦਾ ਉਦਘਾਟਨ ਕੀਤਾ, ਤੇ ਇਸ ਤੋਂ ਬਾਅਦ ਪਿੰਡ ਮਾਜਰਾ ਜਿੱਥੇ ਅਸੀਂ ਹੁਣ ਖੜ੍ਹੇ ਹਾਂ, ਮਾਜਰੇ ਪਿੰਡ ਦੇ ਅੰਦਰ ਪੈਂਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਵਾਟਰ ਸਪਲਾਈ ਦਾ ਅੱਜ ਉਦਘਾਟਨ ਕੀਤਾ, ਇਹਨੂੰ ਚਾਲੂ ਕੀਤਾ। ਇਹਦੇ ਨਾਲ ਇੱਕ ਪਿੰਡ ਰਾਜੀ ਵੀ ਜੁੜਦਾ ਨਾਲ। ਸੋ ਇੱਕ ਕਰੋੜ ਸਤਾਰਾਂ ਲੱਖ ਰੁਪਈਏ ਦੇ ਦੋਵਾਂ ਪਿੰਡਾਂ ਦੇ, ਤਿੰਨਾਂ ਪਿੰਡਾਂ ਦੇ ਲੋਕਾਂ ਨੂੰ ਅੱਜ ਜਿਹੜੀਆਂ ਉਹ ਲਾਗਤ ਦੇ ਨਾਲ ਤਿਆਰ ਹੋਈਆਂ ਵਾਟਰ ਸਪਲਾਈਆਂ ਸਮਰਪਿਤ ਕੀਤੀਆਂ ਨੇ। ਸੋ ਦੋਵਾਂ ਦੀ ਕਪੈਸਿਟੀ ਪੰਜਾਹ ਪੰਜਾਹ ਹਜ਼ਾਰ ਲੀਟਰ ਦੀ ਹੋਏਗੀ। ਸੋ ਆਪਣੇ ਇਲਾਕੇ ਦੇ ਲੋਕਾਂ ਨੂੰ ਸ਼ੁੱਧ ਪਾਣੀ ਮਿਲੇ, ਕਿਉਂਕਿ ਜਿਸ ਤਰ੍ਹਾਂ ਵਾਤਾਵਰਨ ਪੋਲਿਊਟਡ ਹੋ ਰਿਹਾ, ਜਿਸ ਤਰ੍ਹਾਂ ਪਾਣੀ ਸਾਡਾ ਧਰਤੀ ਦਾ ਖਰਾਬ ਹੋ ਰਿਹਾ, ਸੋ ਉਹਦੇ ਲਈ ਸ਼ੁੱਧ ਪਾਣੀ ਦੀ ਅੱਜ ਜਿਹੜੀ ਮਨੁੱਖ ਨੂੰ ਲੋੜ ਆ ਸਭ ਤੋਂ ਪਹਿਲੋਂ। ਸੋ ਮੈਨੂੰ ਖੁਸ਼ੀ ਆ ਕਿ ਅੱਜ ਆਪਣੇ ਪਿਆਰੇ ਲੋਕਾਂ ਦੇ ਦਰਮਿਆਨ ਮੈਂ ਇੱਕ ਵਾਰ ਫਿਰ ਵੱਡੇ ਜਿਹੜੇ ਆ ਤੋਹਫੇ ਦੋ ਤਿੰਨ ਪਿੰਡਾਂ ਦੇ ਲੋਕਾਂ ਨੂੰ ਮਿਲੇ ਆ, ਪਿੰਡ ਬਕਨੌਰ, ਪਿੰਡ ਮਾਜਰਾ ਔਰ ਪਿੰਡ ਰਾਜੀ। ਸੋ ਇਸੇ ਤਰ੍ਹਾਂ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿੱਦਾਂ ਪੰਜਾਬ ਨੂੰ ਰੰਗਲਾ ਪੰਜਾਬ ਪੰਜਾਬ ਬਣਾਉਣ ਦਾ ਉਹ ਸੰਕਲਪ ਲੈ ਕੇ ਤੁਰਿਆ। ਸੋ ਮੈਂ ਸਮਝਦਾ ਵੀ ਲੋਕਾਂ ਦੇ ਜੀਵਨ ਪੱਧਰ ਨੂੰ ਉੱਪਰ ਚੁੱਕਣਾ, ਲੋਕਾਂ ਦੇ ਜੀਵਨ ਦੇ ਜਿਹੜੇ ਸਵਾਲ ਨੇ ਜਿਹੜੇ ਲੰਬੇ ਸਮੇਂ ਤੋਂ ਇੱਕ ਪਰੇਸ਼ਾਨੀ ਦਾ ਕਾਰਨ ਬਣੇ ਹੋਏ ਸਨ, ਸੋ ਅੱਜ ਲਗਾਤਾਰ ਉਹਨਾਂ ਨੂੰ ਦੂਰ ਕੀਤਾ ਜਾ ਰਿਹਾ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਵੱਡੇ ਪ੍ਰੋਜੈਕਟ ਜਿਹੜੇ ਆ ਵਾਟਰ ਸਪਲਾਈ ਦੇ ਇੱਕ ਕਰੋੜ ਸਤਾਰਾਂ ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋ ਕੇ ਆਪਣੇ ਪਿਆਰੇ ਲੋਕਾਂ ਨੂੰ ਸਮਰਪਿਤ ਕੀਤੇ ਆ। ਸੋ ਇਸ ਮੈਂ ਫਿਰ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ। ਮੇਰਾ ਵਿਧਾਨ ਸਭਾ ਹਲਕਾ ਭੋਆ ਦੇ ਉਹ ਲੋਕ ਜਿਨ੍ਹਾਂ ਨੇ ਮੈਨੂੰ ਬਹੁਤ ਵੱਡਾ ਮਾਣ ਸਤਿਕਾਰ ਤੇ ਇੱਕ ਮੈਂਡੇਟ ਦੇ ਕੇ ਇੱਥੋਂ ਦਾ ਵਿਧਾਇਕ ਚੁਣਿਆ, ਔਰ ਮੈਂ ਅੱਜ ਫਿਰ ਦੁਬਾਰਾ ਆਪਣੇ ਹਲਕੇ ਦੇ ਦੋ ਪਿੰਡਾਂ 'ਚ, ਪਿੰਡ ਮਾਜਰਾ ਔਰ ਪਿੰਡ ਬਕਨੌਰ ਦੇ ਵਿੱਚ ਅੱਜ ਲੱਖਾਂ ਰੁਪਈਆਂ ਦੀ ਲਾਗਤ ਨਾਲ ਤਿਆਰ ਹੋਈਆਂ ਵਾਟਰ ਸਪਲਾਈਆਂ ਦਾ ਉਦਘਾਟਨ ਕੀਤਾ। ਸੋ ਜਿਸ ਤਰ੍ਹਾਂ ਪਿੰਡ ਬਕਨੌਰ ਦੇ ਅੰਦਰ ਬਵੰਜਾ ਲੱਖ ਰੁਪਏ ਦੀ ਲਾਗਤ ਦੇ ਨਾਲ ਅੱਜ ਜਿਹੜਾ ਉਹ ਵਾਟਰ ਸਪਲਾਈ ਦਾ ਉਦਘਾਟਨ ਕੀਤਾ, ਤੇ ਇਸ ਤੋਂ ਬਾਅਦ ਪਿੰਡ ਮਾਜਰਾ ਜਿੱਥੇ ਅਸੀਂ ਹੁਣ ਖੜ੍ਹੇ ਹਾਂ, ਮਾਜਰੇ ਪਿੰਡ ਦੇ ਅੰਦਰ ਪੈਂਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਵਾਟਰ ਸਪਲਾਈ ਦਾ ਅੱਜ ਉਦਘਾਟਨ ਕੀਤਾ, ਇਹਨੂੰ ਚਾਲੂ ਕੀਤਾ। ਇਹਦੇ ਨਾਲ ਇੱਕ ਪਿੰਡ ਰਾਜੀ ਵੀ ਜੁੜਦਾ ਨਾਲ। ਸੋ ਇੱਕ ਕਰੋੜ ਸਤਾਰਾਂ ਲੱਖ ਰੁਪਈਏ ਦੇ ਦੋਵਾਂ ਪਿੰਡਾਂ ਦੇ, ਤਿੰਨਾਂ ਪਿੰਡਾਂ ਦੇ ਲੋਕਾਂ ਨੂੰ ਅੱਜ ਜਿਹੜੀਆਂ ਉਹ ਲਾਗਤ ਦੇ ਨਾਲ ਤਿਆਰ ਹੋਈਆਂ ਵਾਟਰ ਸਪਲਾਈਆਂ ਸਮਰਪਿਤ ਕੀਤੀਆਂ ਨੇ। ਸੋ ਦੋਵਾਂ ਦੀ ਕਪੈਸਿਟੀ ਪੰਜਾਹ ਪੰਜਾਹ ਹਜ਼ਾਰ ਲੀਟਰ ਦੀ ਹੋਏਗੀ। ਸੋ ਆਪਣੇ ਇਲਾਕੇ ਦੇ ਲੋਕਾਂ ਨੂੰ ਸ਼ੁੱਧ ਪਾਣੀ ਮਿਲੇ, ਕਿਉਂਕਿ ਜਿਸ ਤਰ੍ਹਾਂ ਵਾਤਾਵਰਨ ਪੋਲਿਊਟਡ ਹੋ ਰਿਹਾ, ਜਿਸ ਤਰ੍ਹਾਂ ਪਾਣੀ ਸਾਡਾ ਧਰਤੀ ਦਾ ਖਰਾਬ ਹੋ ਰਿਹਾ, ਸੋ ਉਹਦੇ ਲਈ ਸ਼ੁੱਧ ਪਾਣੀ ਦੀ ਅੱਜ ਜਿਹੜੀ ਮਨੁੱਖ ਨੂੰ ਲੋੜ ਆ ਸਭ ਤੋਂ ਪਹਿਲੋਂ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਆਪਣੇ ਪਿਆਰੇ ਲੋਕਾਂ ਦੇ ਦਰਮਿਆਨ ਮੈਂ ਇੱਕ ਵਾਰ ਫਿਰ ਵੱਡੇ ਜਿਹੜੇ ਆ ਤੋਹਫੇ ਦੋ ਤਿੰਨ ਪਿੰਡਾਂ ਦੇ ਲੋਕਾਂ ਨੂੰ ਮਿਲੇ ਆ, ਪਿੰਡ ਬਕਨੌਰ, ਪਿੰਡ ਮਾਜਰਾ ਔਰ ਪਿੰਡ ਰਾਜੀ। ਸੋ ਇਸੇ ਤਰ੍ਹਾਂ ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿੱਦਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਉਹ ਸੰਕਲਪ ਲੈ ਕੇ ਤੁਰਿਆ। ਸੋ ਮੈਂ ਸਮਝਦਾ ਵੀ ਲੋਕਾਂ ਦੇ ਜੀਵਨ ਪੱਧਰ ਨੂੰ ਉੱਪਰ ਚੁੱਕਣਾ, ਲੋਕਾਂ ਦੇ ਜੀਵਨ ਦੇ ਜਿਹੜੇ ਸਵਾਲ ਨੇ ਜਿਹੜੇ ਲੰਬੇ ਸਮੇਂ ਤੋਂ ਇੱਕ ਪਰੇਸ਼ਾਨੀ ਦਾ ਕਾਰਨ ਬਣੇ ਹੋਏ ਸਨ, ਸੋ ਅੱਜ ਲਗਾਤਾਰ ਉਹਨਾਂ ਨੂੰ ਦੂਰ ਕੀਤਾ ਜਾ ਰਿਹਾ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਵੱਡੇ ਪ੍ਰੋਜੈਕਟ ਜਿਹੜੇ ਆ ਵਾਟਰ ਸਪਲਾਈ ਦੇ ਇੱਕ ਕਰੋੜ ਸਤਾਰਾਂ ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋ ਕੇ ਆਪਣੇ ਪਿਆਰੇ ਲੋਕਾਂ ਨੂੰ ਸਮਰਪਿਤ ਕੀਤੇ ਆ।